ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਛੋਟੀ ਜਿਹੀ ਵੀਡੀਓ ਹੈ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਬੇਟੇ ਨੂੰ 2-3 ਦਿਨ ਦਾ ਫੀਵਰ ਸੀ ਤੇ ਉਹਦੇ ਸੈੱਲ ਘਟੇ ਹੋਏ ਸੀ ਤੇ ਆਪਾਂ ਗਲੋ ਦੀ ਵੇਲ ਹੈ ਜਿਹੜੀ ਲੈ ਕੇ ਆਏ ਸੀ ਤੇ ਉਹਦਾ ਆਪਾਂ ਪਾਣੀ ਬਣਾਇਆ ਵਾ ਅੱਜ ਤੇ ਬੇਟੇ ਨੂੰ ਦੇਣ ਲਈ, ਤੇ ਉਹਦੀ ਆਪਾਂ ਛੋਟੀ ਜਿਹੀ ਵੀਡੀਓ 5-7 ਮਿੰਟ ਦੀ ਉਹੀ ਸ਼ੇਅਰ ਕਰਨ ਲੱਗੇ ਹਾਂ ਜੀ ਤੁਹਾਡੇ ਨਾਲ। ਵੀਡੀਓ ਨੂੰ ਜੀ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ ਜੀ। ਤੇ ਚਲੋ ਜੀ, ਬਣਾਉਂਦੇ ਆ ਪਾਣੀ ਗਲੋ ਦੀ ਵੇਲ ਦਾ। ਤੇ ਜੇ ਕਿਸੇ ਵੀ ਭੈਣ ਭਾਈ ਨੂੰ ਫੀਵਰ ਵਗੈਰਾ ਵਾ ਜਾਂ ਸੈੱਲ ਘਟੇ ਹੋਏ ਨੇ ਤਾਂ ਇਸ ਤਰ੍ਹਾਂ ਪਾਣੀ ਬਣਾ ਕੇ ਪੀ ਸਕਦੇ ਹੋ ਤੁਸੀਂ ਵੀ, ਤੇ ਇਹਦੇ ਬਹੁਤ ਹੀ ਬੈਨੀਫਿਟ ਨੇ ਜੀ ਗਲੋ ਦੀ ਵੇਲ ਦੇ। ਲਈ ਹੈ ਜੀ ਆਪਾਂ ਨੇ ਗਲੋ ਦੀ ਵੇਲ, ਸੈੱਲ ਵਗੈਰਾ ਘਟੇ ਹੋਏ ਸੀ ਬੇਟੇ ਦੇ, ਇਸ ਕਰਕੇ ਫਿਰ ਗਲੋ ਦੀ ਵੇਲ ਆ ਜਿਹੜੀ ਆਪਾਂ ਲੈ ਕੇ ਆਈ ਹੈ। ਪਹਿਲਾਂ ਘਰੇ ਲੱਗੀ ਹੋਈ ਸੀ ਬਹੁਤ ਸਾਰੀ ਤੇ ਹੁਣ ਪੱਟ ਦਿੱਤੀ ਸੀ 2-3 ਸਾਲ ਪਹਿਲਾਂ, ਤੇ ਇਹ ਆਪਾਂ ਨੂੰ ਮਿਲੀ ਆ, ਕਾਫੀ ਸਾਰੀ ਮਿਲ ਗਈ ਸੀ ਤੇ ਮੈਂ ਫਿਰ ਥੋੜ੍ਹੀ ਜਿਹੀ ਕੱਟ ਕੇ ਇੱਦਾਂ ਰੱਖ ਲਈ ਆ ਤੇ ਧੋ ਲਈ ਸੀ ਇਹ। ਤੇ ਇੱਥੇ ਆਪਾਂ 2 ਗਲਾਸ ਆ ਮੈਂ ਜਿਹੜੇ ਪਾਣੀ ਦੇ ਪਾਏ ਨੇ ਤੇ ਇਹਦੇ ਵਿੱਚ ਗਲੋ ਦੀ ਵੇਲ ਆ ਜਿਹੜੀ ਪਾ ਦੇਵਾਂਗੇ। ਸੈੱਲਾਂ ਲਈ ਜੀ, ਜੇ ਕਿਸੇ ਦੇ ਸੈੱਲ ਵਗੈਰਾ ਘੱਟ ਜਾਂਦੇ ਆ ਤਾਂ ਗਲੋ ਦੀ ਵੇਲ ਬਹੁਤ ਹੀ ਵਧੀਆ ਵਾ। ਤੇ ਗਲੋ ਦੀ ਵੇਲ ਦਾ ਪਾਣੀ ਹੈ ਜਿਹੜਾ ਉਬਾਲ ਕੇ ਸਵੇਰੇ ਸ਼ਾਮ ਪੀ ਲਓ ਤੁਸੀਂ, ਸੈੱਲ ਵਗੈਰਾ ਸਹੀ ਹੋ ਜਾਂਦੇ ਆ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਉਬਾਲ ਲੈਂਦੇ ਆ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਪਾ ਲਾਂਗੇ, ਕਿਉਂਕਿ ਬੱਚੇ ਫਿਰ ਇਹ ਪੀ ਨਹੀਂ ਸਕਦੇ ਹੁੰਦੇ। ਥੋੜ੍ਹਾ ਜਿਹਾ ਇਹਦਾ ਜਿਹੜਾ ਟੇਸਟ ਆ ਉਹ ਜਿੱਦਾਂ ਕਹਿ ਸਕਦੇ ਹਾਂ ਬਕਬਕਾ ਜਿਹਾ ਹੁੰਦਾ ਵਾ। ਲਓ ਜੀ, ਇਹਦੇ ਵਿੱਚ ਨਮਕ ਪਾ ਦਿੰਦੇ ਹਾਂ ਥੋੜ੍ਹਾ ਜਿਹਾ। 2 ਗਲਾਸ ਆਪਾਂ ਪਾਣੀ ਦੇ ਪਾਏ ਸੀ ਤੇ ਇਹਨੂੰ ਆਪਾਂ ਉਦੋਂ ਤੱਕ ਰਝਾਉਣਾ ਜਦੋਂ ਤੱਕ ਇਹਦਾ ਇੱਕ ਜਾਂ ਫਿਰ ਅੱਧਾ ਗਲਾਸ ਨਹੀਂ ਹੋ ਜਾਂਦਾ ਹੈਗਾ। ਲਓ ਜੀ, ਜਿਹੜੀ ਬਾਕੀ ਦੀ ਗਲੋ ਬਚੀ ਆ ਬੇਲ, ਉਹ ਆਪਾਂ ਕੱਟ ਲਵਾਂਗੇ ਇਸ ਤਰੀਕੇ ਨਾਲ। ਇਹਨੂੰ ਫਿਰ ਕੱਟ ਕੇ ਫਰਿੱਜ 'ਚ ਰੱਖ ਲਵਾਂਗੇ, ਕਿਉਂਕਿ ਫਿਰ ਇਹ ਮਿਲਦੀ ਨਹੀਂ ਜਲਦੀ। ਫਰਿੱਜ 'ਚ ਰੱਖ ਲਵਾਂਗੇ ਇਹਨੂੰ ਸਟੋਰ ਕਰਕੇ, ਫਿਰ ਖਰਾਬ ਨਹੀਂ ਹੁੰਦੀ ਹੈਗੀ ਇਹ। ਜੇ ਫਿਰ ਬਾਹਰ ਰੱਖ ਦੇਵਾਂਗੇ ਫਿਰ ਸੁੱਕ ਜਾਣੀ ਹੈ ਇਹ। ਨਿੱਕੇ ਨਿੱਕੇ ਟੋਟੇ ਕਰ ਲੈਂਦੇ ਹਾਂ ਇਹਦੇ। ਜਦੋਂ ਸੈੱਲ ਘਟੇ ਹੁੰਦੇ ਆ ਤਾਂ ਫਿਰ ਭੁੱਖ ਵੀ ਨਹੀਂ ਲੱਗਦੀ ਹੈਗੀ, ਬੱਚੇ ਹੋਏ ਜਾਂ ਵੱਡੇ ਹੋਏ। ਬੁਖਾਰ ਤਾਂ ਹੁਣ ਠੀਕ ਆ ਸਿਮਰਨ ਨੂੰ, ਤੇ ਭੁੱਖ ਨਹੀਂ ਲੱਗਦੀ ਹੈਗੀ ਉਹਨੂੰ ਬਿਲਕੁਲ ਵੀ। ਤੇ ਫਿਰ ਟੈਸਟ ਵਗੈਰਾ ਕਰਾਇਆ ਸੀ ਤੇ ਸੈੱਲ ਥੋੜ੍ਹੇ ਜਿਹੇ ਘਟੇ ਹੋਏ ਆ ਉਹਦੇ। ਜ਼ਿਆਦਾ ਦਵਾਈ ਵੀ ਵਿਚਾਰਾ ਕਾਫੀ ਟਾਈਮ ਦਾ ਖਾਈ ਜਾ ਰਿਹਾ ਏ, ਉਹਦੇ ਕਰਕੇ ਫਿਰ ਇਹਦੇ ਗਰਮੀ ਜਿਹੀ ਪੈ ਗਈ ਹੈ ਵਿਚਾਰੇ ਦੇ, ਦਾਣੇ ਜਿਹੇ ਨਿਕਲੇ ਆਏ ਫੇਸ 'ਤੇ ਤੇ ਬੋਡੀ ਦੇ ਉੱਤੇ। ਫਿਰ ਮੈਂ ਕਿਹਾ ਚਲੋ ਹੁਣ ਇਹਨੂੰ ਦਵਾਈ ਨਹੀਂ ਦਿੰਦੇ ਹੈਗੇ, ਗਲੋ ਦੀ ਵੇਲ ਸਾਰਿਆਂ ਨਾਲੋਂ ਬੈਸਟ ਆ, ਵੀ ਇਹੀ ਦੇ ਦਿੰਦੇ ਆ।
ਆਪਣੇ ਚੈਨਲ ਤੇ ਜੀ ਆਉਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਵੀਡੀਓ ਦੇਖਣ ਲਈ। ਵੀਡੀਓ ਜੀ ਵਧੀਆ ਲੱਗਦੀ ਹੁੰਦੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਤਾਂ ਜੋ ਆਪਣੇ ਚੈਨਲ ਆ ਜਿਹੜਾ ਅੱਗੇ ਹੋਰ ਗਰੋ ਕਰ ਸਕੇ। ਪਹਿਲਾਂ ਕਾਫੀ ਮਿਲ ਜਾਂਦੀ ਸੀ, ਗਲੋ ਦੀ ਵੇਲ ਹੁੰਦੀ ਸੀ ਗਲੋ ਦੀ ਵੇਲ, ਤੇ ਹੁਣ ਬਹੁਤ ਘੱਟ ਮਿਲਦੀ ਹੈ। ਸਾਡੇ ਪਹਿਲਾਂ ਕਾਫੀ ਲੱਗੀ ਹੁੰਦੀ ਸੀ ਘਰੇ, ਬਹੁਤ ਜਿਹੜੇ ਪਿੰਡ ਦੇ ਲੋਕ ਨੇ ਤੋੜ ਕੇ ਲੈ ਕੇ ਜਾਂਦੇ ਹੁੰਦੇ ਸੀ। ਹੁਣ ਜਿੱਦਣ ਦੀ ਅਸੀਂ ਪੱਟੀ ਆ ਤੇ ਅਸੀਂ ਹੁਣ ਤੇ ਪੁੱਛਿਆ ਸੀ ਦੋ ਤਿੰਨ ਘਰਾਂ ਤੋਂ, ਕਿਸੇ ਦੇ ਨਹੀਂ ਮਿਲੀ, ਫਿਰ ਮਸਾਂ ਹੀ ਇਹ ਆਪਾਂ ਨੂੰ ਮਿਲੀ ਆ। ਸੁੱਕਿਆ ਹੋਇਆ। ਇੱਧਰ ਆਪਣਾ ਪਾਣੀ ਵੀ ਉਬਲੀ ਜਾ ਰਿਹਾ, ਬਸ ਪੁਣ ਕੇ ਰੱਖ ਲਾਂਗੇ ਇਹਨੂੰ ਫਰਿੱਜ ਦੇ ਵਿੱਚ। ਹਲਕਾ ਜਿਹਾ ਕੋਸਾ ਜਿਹਾ ਕਰਕੇ ਇਹਨੂੰ ਸਵੇਰੇ ਸ਼ਾਮ ਇੱਕ ਇੱਕ ਚਮਚਾ ਦੇ ਦਿਆ ਕਰਨਾ, ਉਹਦੇ ਨਾਲ ਹੀ ਫਰਕ ਪੈ ਜਾਣਾ। ਰੱਖ ਲਵਾਂਗੇ ਜੀ ਫਰਿੱਜ ਦੇ ਵਿੱਚ। ਲਓ ਜੀ, ਪਾਣੀ ਰਿੱਝੀ ਜਾ ਰਿਹਾ ਆਪਣਾ ਗਲੋ ਦੀ ਵੇਲ ਵਾਲਾ। ਗਲੋ ਦੀ ਵੇਲ ਦੇ ਤਾਂ ਜੀ ਇੰਨੇ ਕੁ ਫਾਇਦੇ ਨੇ ਸਰੀਰ ਨੂੰ, ਹਰ ਇੱਕ ਬਿਮਾਰੀ ਦੇ ਨਾਲ ਲੜਨ ਦੀ ਸਮਰੱਥਾ ਰੱਖਦਾ ਏ, ਪਰ ਜੇ ਇਹ ਮਿਲ ਜਾਵੇ ਤਾਂ ਆ। ਤੇ ਮੈਂ ਵੀ ਹੁਣ ਜਿਹੜੀ ਇੱਕ ਡੰਡੀ ਜਿਹੀ ਬਚ ਗਈ ਹੈ, ਉੱਥੇ ਮਿੱਟੀ ਦੇ ਵਿੱਚ ਲਗਾ ਆਈ ਹਾਂ, ਕਿਉਂਕਿ ਇਹ ਬਹੁਤ ਜਲਦੀ ਹੋ ਜਾਂਦੀ ਹੈ, ਜਲਦੀ ਉਹ ਜੜ੍ਹਾਂ ਫੜ ਲੈਂਦੀ ਹੈ ਮਿੱਟੀ ਦੇ ਵਿੱਚੋਂ ਤੇ ਜਲਦੀ ਉਹ ਹੋ ਜਾਂਦੀ ਹੈ। ਤੇ ਆਪਾਂ ਵੀ ਲਗਾਤੀ ਹੈ ਡੰਡੀ ਜਿਹੀ ਇਹਦੀ, ਤੇ ਦੇਖੋ ਜੇ ਹੋ ਜਾਵੇ ਹੁਣ ਤੇ ਫਿਰ ਲੋੜ ਨਹੀਂ ਪੈਂਦੀ। ਬਹੁਤ ਫਾਇਦੇ ਨੇ ਇਹਦੇ ਤਾਂ ਜੀ, ਗਲੋ ਦੀ ਵੇਲ ਦੇ, ਬੱਚਿਆਂ ਵੱਡਿਆਂ ਲਈ। ਆਯੁਰਵੈਦਿਕ ਹੀ ਨੁਸਖਾ ਇਹ ਇੱਕ ਤਰ੍ਹਾਂ ਨਾਲ ਆਪਣੇ ਸਰੀਰ ਦੇ ਲਈ। ਸੈੱਲ ਠੀਕ ਕਰਨ ਦੇ ਨਾਲ ਨਾਲ ਹੋਰ ਵੀ ਬਹੁਤ ਇਹਦੇ ਫਾਇਦੇ ਨੇ ਸਰੀਰ ਨੂੰ। ਬਸ ਪਾਣੀ ਉਬਾਲ ਲੈਂਦੇ ਹਾਂ ਜੀ ਇਹਨੂੰ, ਪੁਣ ਕੇ ਰੱਖ ਲਾਂਗੇ ਫਿਰ। ਜ਼ਿਆਦਾ ਵੀਡੀਓ ਫਿਰ ਹੋਰ ਕੋਈ ਬਣ ਨਹੀਂ ਸਕੀ ਹੈਗੀ, ਕਿਉਂਕਿ ਬੇਟੇ ਨੂੰ ਫਿਰ ਬਿਮਾਰ ਸੀ, ਉਸ ਕਰਕੇ ਫਿਰ ਦਿਲ ਹੀ ਨਹੀਂ ਕੀਤਾ ਹੈਗਾ। ਕੱਲ੍ਹ ਫਿਰ ਸਿਲਾਈ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਤੇ ਹੋਰ ਫਿਰ ਵੀਡੀਓ ਕੋਈ ਬਣਾ ਨਹੀਂ ਸਕੇ ਆਪਾਂ। ਤੇ ਛੁੱਟੀ ਉਹ ਹੁਣ ਇਹਨੂੰ 2-3 ਦਿਨ ਦੀ ਛੁੱਟੀਆਂ ਹੀ ਕਰਾਈਆਂ ਨੇ, ਘਰੇ ਹੀ ਹੈ ਬੇਟਾ, ਫਿਰ ਤੰਗ ਬਹੁਤ ਕਰਦਾ ਸੀ, ਇਸ ਕਰਕੇ ਫਿਰ ਵੀਡੀਓ ਨਹੀਂ ਬਣਾ ਹੋਈ ਆਪਾਂ ਤੋਂ। ਅੱਜ ਫਿਰ ਮੈਂ ਹੁਣ ਬਿਠਾ ਕੇ ਆਈ ਹਾਂ ਮੰਮੀ ਉਹਨਾਂ ਕੋਲ ਇਹਨੂੰ, ਟੀਵੀ ਵਗੈਰਾ ਲਗਾ ਕੇ ਦੇ ਦਿੱਤਾ। ਮੈਂ ਕਿਹਾ ਚਲੋ ਟੀਵੀ ਦੇਖ ਲੂਗਾ ਫਿਰ, ਜਦ ਤੱਕ ਮੈਂ ਆਪਣਾ ਇਹ ਬਣਾ ਕੇ ਰੱਖ ਲੂੰਗੀ। ਤੇ ਨਹੀਂ ਤਾਂ ਬਸ ਫਿਰ ਬੱਚਿਆਂ ਦਾ ਤੁਹਾਨੂੰ ਪਤਾ ਹੀ ਆ, ਮਾਂ ਦੇ ਪਿੱਛੇ ਪਿੱਛੇ ਫਿਰੀ ਜਾਂਦੇ ਆ, ਚਾਹੇ ਬਿਮਾਰ ਨੇ ਚਾਹੇ ਠੀਕ ਨੇ। ਲਓ ਜੀ, ਗਲੋ ਦੀ ਵੇਲ ਆਪਾਂ ਨੇ ਵਾਲ ਲਈ ਸੀ। ਤੇ ਇਹਦਾ ਪਾਣੀ ਹੈ ਜਿਹੜਾ ਠੰਡਾ ਹੋ ਗਿਆ ਸੀ, ਇੰਨਾ ਕੁ ਰਹਿ ਗਿਆ ਸੀ ਇਹਦਾ ਪਾਣੀ, ਮਤਲਬ ਅੱਧਾ ਕੁ ਗਲਾਸ ਹੋਊਗਾ। ਛਾਣ ਲੈਣਾ ਹੁਣ। ਗਲੋ ਦੀ ਵੇਲ ਦੇ ਤਾਂ ਜੀ ਇੰਨੇ ਕੁ ਫਾਇਦੇ ਨੇ ਕਿ ਇਹ ਵੈਸੇ ਠੰਡਾ ਹੀ ਹੁੰਦਾ ਪਾਣੀ। ਤੇ ਬਾਕੀ ਜੇ ਨਿੰਮ ਦੀ ਵੇਲ ਦੇ, ਨਿੰਮ ਦੇ ਦਰਖਤ ਤੇ ਕਹਿੰਦੇ ਜੇ ਵੇਲ ਚੜ੍ਹੀ ਹੋਵੇ ਨਾ ਗਲੋ ਦੀ, ਤਾਂ ਬਹੁਤ ਜ਼ਿਆਦਾ ਹੋਰ ਵੀ ਬੈਨੀਫਿਟ ਦਿੰਦੀ ਹੈ ਇਹ। ਲਓ ਜੀ, ਆਪਣਾ ਇੰਨਾ ਕੁ ਗਲਾਸ ਬਣ ਗਿਆ ਏ। ਜੇ ਕਿਸੇ ਵੀ ਭੈਣ ਭਰਾ ਨੂੰ ਜਾਂ ਬੱਚਿਆਂ ਨੂੰ ਕਿਸੇ ਨੂੰ ਸੈੱਲ ਘਟੇ ਹੋਏ ਨੇ, ਫੀਵਰ ਵਗੈਰਾ ਨਹੀਂ ਉਤਰਦਾ, ਤਾਂ ਗਲੋ ਦੀ ਵੇਲ ਦਾ ਪਾਣੀ ਹੈ ਜਿਹੜਾ ਬੱਚਿਆਂ ਨੂੰ ਦੇ ਸਕਦੇ ਹੋ ਤੁਸੀਂ। ਤੇ ਆਪਾਂ ਇੱਦਾਂ ਬਣਾ ਕੇ ਰੱਖ ਲਿਆ ਬਸ, ਇੱਕ ਸਵੇਰੇ ਚਮਚਾ ਬੇਟੇ ਨੂੰ ਦੇ ਦੇਣਾ ਤੇ ਇੱਕ ਸ਼ਾਮ ਨੂੰ, ਕਿਉਂਕਿ 4.5 ਸਾਲ ਦੀ ਏਜ ਆ ਉਹਦੀ, ਪੰਜਵਾਂ ਹੁਣ ਲੱਗਿਆ ਹੋਇਆ ਉਹਨੂੰ, ਪੰਜਵਾਂ ਲੱਗਿਆ ਵਾ ਜਨਵਰੀ ਦੇ ਵਿੱਚ। ਤੇ ਇਸ ਕਰਕੇ ਇੱਕ ਇੱਕ ਚਮਚਾ ਉਹਨੂੰ ਬਹੁਤ ਆ। ਤੇ ਤੁਸੀਂ ਵੀ ਦੇਖਿਓ, ਜੇ ਕਿਸੇ ਨੂੰ ਫੀਵਰ ਆ ਜਾਂ ਆਪਣਾ ਬੱਚਿਆਂ ਨੂੰ ਆ, ਸੈੱਲ ਘਟੇ ਹੋਏ ਨੇ, ਤਾਂ ਪਾਣੀ ਇਹ ਜ਼ਰੂਰ ਬਣਾ ਕੇ ਦਿਓ। ਤੇ ਬਹੁਤ ਹੀ ਵਧੀਆ ਵਾ ਇਹ ਗਲੋ ਦੀ ਵੇਲ ਦਾ ਪਾਣੀ, ਬਹੁਤ ਹੀ ਫਾਇਦੇ ਨੇ ਇਹਦੇ ਸਰੀਰ ਨੂੰ ਆਪਣੇ ਨੂੰ। ਅੱਜ ਦੀ ਵੀਡੀਓ ਜੀ ਇਹੀ ਸੀ ਜੀ ਆਪਣੀ। ਮਿਲਦੇ ਹਾਂ ਜੀ ਕਿਸੇ ਵੀ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।